ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਲੋਹਾਮ ਦੇ ਵਿੱਚ। ਲੋਹਾਮ ਪਿੰਡ ਵਿੱਚ ਆ ਤੇ ਜ਼ਿਲ੍ਹੇ ਫਿਰੋਜ਼ਪੁਰ ਦਾ ਲੋਹਾਮ ਪਿੰਡ ਆ ਤੇ ਲੋਹਾਮ ਪਿੰਡ ਦੇ ਵਿੱਚ ਬਾਈ ਲੋਹਾਰਾਂ ਦੇ ਕੋਲੇ ਮੌਜੂਦ ਆ ਇਸ ਟਾਈਮ ਮਿੱਤਰੋ। ਤੇ ਜਾਨਵਰ ਤੁਹਾਨੂੰ ਵਿਖਾ ਦੇਣੇ ਆ ਤਿੰਨ। ਤਿੰਨਾਂ ਜਾਨਵਰਾਂ ਦੀ ਆਪਾਂ ਡਿਟੇਲ ਲੈ ਲੈਣੀ ਆ, ਕਿਹੜੇ ਜਾਨਵਰ ਦਾ ਕੀ ਰੇਟ ਆ, ਕਿਹੜੇ ਗੱਲਬਾਤ ਆ, ਸਾਰੀ ਕਾਰਵਾਈ ਕਰਦੇ ਆ। ਆ ਜਾ ਵੀ ਸੱਜਣਾ, ਪਹਿਲੀ ਕੱਟੀ ਤੋਂ ਸ਼ੁਰੂਆਤ ਕਰਦੇ ਆ, ਇੱਥੇ ਹੀ ਖੜਦੀ ਨੇੜੇ ਹੀ ਬਸ। ਹੋਰ ਕਿਵੇਂ ਆ ਭਰਾ?
ਠੀਕ ਹੈ ਵੀਰ।
ਉੱਚੀ ਬੋਲ ਮਾੜਾ ਜਿਹਾ।
ਠੀਕ ਹੈ ਵੀਰ।
ਨੇੜੇ ਆ ਜਾ ਯਾਰ, ਐਂ ਕਦੋਂ ਅੱਡ ਹੋਣ ਵਾਲੀਆਂ ਗੱਲਾਂ ਕਰਦਾ। ਸਤਿ ਸ਼੍ਰੀ ਅਕਾਲ ਭਰਾ।
ਸਤਿ ਸ੍ਰੀ ਅਕਾਲ।
ਉੱਚੀ ਬੋਲੀ ਚੱਲਣਾ ਮਾੜਾ ਜਿਹਾ ਖੁੱਲ ਕੇ ਜੀ।
ਤੂੰ ਠੋਕੀ ਮਾੜੀ ਜੀ।
ਮੈਂ ਉੱਚੀ ਬੋਲਦੇ ਕੋਈ ਨਾ। ਹੋਰ ਨਾਮ ਦੱਸ ਆਪਦਾ।
ਨਾਮ ਬੰਟੀ ਹੈ ਮੇਰਾ।
ਬੰਟੀ। ਬੰਟੀ ਬਾਈ, ਫਿਰ ਅੱਜ ਜਾਨਵਰ ਤਿੰਨ ਆ ਵੀਰੇ?
ਤਿੰਨ ਨਗ ਆ ਅੱਜ।
ਠੀਕ ਆ, ਦੋ ਕਾਲੀਆਂ ਨੀਲੀ ਰਾਵੀ ਤੇ ਇੱਕ ਬੂਰੀ ਕੱਲੀ ਹੈ।
ਬੂਰੀ ਹੈ, ਦੋ ਕਾਲੀਆਂ।
ਠੀਕ ਆ। ਤੇ ਆਹ ਕੱਟੀ ਦੀ ਕਿੰਨੀ ਉਮਰ ਆ ਬੰਟੀ ਬਾਈ?
ਆਹ ਹੋਣੀ ਸਾਲ ਕੁ ਦੀ।
ਸਾਲ ਕੁ ਦੀ?
ਹਾਂ।
ਠੀਕ ਆ ਬਾਈ, ਤੇਰੀ ਆਵਾਜ਼ ਨਹੀਂ ਕਵਰ ਹੋਣੀ, ਮਾੜਾ ਖੜ ਕੇ ਡਿਟੇਲ ਦੇ ਜਾ, ਮਾਈਕ ਨਹੀਂ ਨਾ ਲਾਏ ਆਪਾਂ।
ਆ ਸਾਲ ਕੁ ਦੀ ਹੋਣੀ ਕੱਟੀ।
ਠੀਕ ਆ ਬੰਟੀ ਬਾਈ, ਤੇ ਕੀ ਰੇਟ ਰਹੂਗਾ ਇਹਦਾ ਵੀਰੇ?
ਇਹਦਾ 19,000 ਰੁਪਏ।
19,000 ਰੁਪਏ, ਮਾਣ ਤਾਣ ਇਹਦੇ ਵਿੱਚੋਂ ਬਾਈ?
ਕੋਈ ਨਾ, ਕਰ ਦਿਆਂਗੇ।
ਠੀਕ ਆ, ਕੱਢੀ ਬਾਹਰ ਨੂੰ। ਲੈ ਮਿੱਤਰੋ, ਸਾਲ ਦੀ ਇੱਕ ਉਮਰ ਆ ਕੱਟੀ ਦੀ, 12 ਮਹੀਨੇ ਤੇ 19,000 ਰੁਪਿਆ ਰੇਟ ਆ ਇਹਦਾ ਕਰਮ ਵਾਲੀ ਦਾ। ਚਾਰੇ ਪੈਰ ਮੱਥੇ ਪਟਾ, ਮਣਕੀ ਅੱਖ ਤੇ ਮਿੱਤਰੋ ਅੰਗ ਉਂਗ ਕੱਟੀ ਨੂੰ ਲੱਗਿਆ ਬਾਹਲੇ ਚੰਗੇ, ਦੇਖ ਸਕਦੇ। ਲਿਆ ਵੀਰੇ। ਲੈ ਵੀ ਮਿੱਤਰੋ, ਕੱਟੀ ਨੀਲੀ ਰਾਵੀ ਦੀ ਚੰਗੀ ਮੈਂਹ ਬਣ ਜੂਗੀ, ਕਿਉਂਕਿ ਅੰਗ ਉਂਗ ਕੱਟੀ ਨੂੰ ਸੂਲ ਤੇ ਨਿਸ਼ਾਨ, ਚਾਰੇ ਪੈਰਾਂ ਤੇ ਨਿਸ਼ਾਨ, ਬਰੀਕੀ ਬਰੂਕੀ, ਝੋਲੀ ਝਾਲੀ ਵੇਖੋ ਤੁਸੀਂ ਕਿੱਡੀ ਚੰਗੀ। ਠੀਕ ਆ ਵੀਰੇ। ਤੇ ਆਹ 2 ਨੰਬਰ ਵਾਲੀ ਕੱਟੀ ਬੰਟੀ ਬਾਈ ਕਿੰਨੇ ਚਿਰ ਦੀ ਆ?
ਇਹ ਹੋਣੀ 1.5 ਸਾਲ ਦੀ।
1.5 ਸਾਲ ਦੀ ਹੈ।
ਹਾਂ।
ਠੀਕ ਹੈ। ਤੇ ਬੰਟੀ ਬਾਈ, ਇਹ ਕਿੰਨੇ ਦੀ ਦੇ ਦਿਆਂਗੇ ਆਪਾਂ ਬਾਈ?
ਇਹ ਦੇ ਦਿਆਂਗੇ 25,000 ਦੀ।
ਜੇ ਕੋਈ ਜੋੜਾ ਲੈ ਲਵੇ ਤਾਂ ਬਾਈ?
ਕੋਈ ਨਾ, ਮਾਨ ਤਾਨ ਕਰ।
ਠੀਕ ਆ ਬਾਈ, ਉਵੇਂ ਜੋੜੇ ਦਾ 44,000 ਬਣਦਾ ਵਾ ਮੁੱਲ, ਹਨਾ?
ਮੁੱਲ।
ਤੇ ਖੁੱਲੇ ਮਾਣ ਤਾਨ ਨਾਲ ਦੇ ਦੇਂਗਾ?
ਕੋਈ ਦੇ ਦਿਆਂਗੇ।
ਠੀਕ ਆ ਬਾਈ। ਤੇ ਇਹਦੀ 1.5 ਸਾਲ ਉਮਰ ਦੱਸਿਆ ਸੀ?
ਹਾਂ, 1.5 ਸਾਲ ਦੀ।
ਠੀਕ ਆ, ਕੱਢੀ ਬਾਹਰ ਨੂੰ ਵੀਰੇ। ਲੈ ਮਿੱਤਰੋ, ਇਹਦੀ 1.5 ਸਾਲ ਉਮਰ ਆ ਕੱਟੀ ਦੀ ਕਰਮ ਵਾਲੀ ਦੀ, ਦੇਖ ਸਕਦੇ ਆ ਤੁਸੀਂ। ਮੱਥੇ ਪਟਾ ਇਹਦੇ ਵੀ ਕਰਮ ਵਾਲੀ ਦੇ ਤੇ ਫੁਰਤੀਲੀ ਆ ਉਂਝ, ਹਨਾ? ਲਿਆ ਵੀਰੇ ਮੋੜ।
ਸਿੰਗ ਸੁੰਗ ਬਹੁਤ ਸੋਹਣਾ ਲੱਗਾ।
ਸਿੰਗ ਸੁੰਗ ਚੰਗਾ ਜਿੰਨਾ ਹੈ, ਅੰਗ ਵੀ ਚੰਗਾ, ਭਾਅ ਵੀ ਠੀਕ ਆ, ਮੁੱਲ ਵੀ ਕਿਹੜਾ ਫਿਰ ਤੂੰ ਭਰਾਵਾ ਜ਼ਿਆਦਾ ਕਰ ਲਿਆ। ਜੇ ਸਿੰਗ ਬਾਹਲਾ ਸੋਹਣਾ ਹੁੰਦਾ ਤੂੰ 35 ਮੰਗ ਲੈਣਾ ਸੀ, ਹੈਂ। ਤੇ ਆ ਬਾਈ ਫਿਰ ਝੁੰਗਾ ਮੁੰਗਾ?
ਆ ਦੇ ਦੇਂਗੇ 13,000 ਦੀ।
13,000 ਦੇ ਵਿੱਚ? ਇਹ 13 13 ਹੀ ਤੋਲ ਦੇਣੀ ਹੈ।
13 13।
ਠੀਕ ਆ ਬਾਈ। ਤੇ ਕਿੰਨੇ ਚਿਰ ਦੀ ਇਹ?
ਇਹ ਸਾਲ ਤੋਂ ਘੱਟ ਹੀ ਹੋਣੀ।
ਸਾਲ ਤੋਂ ਘੱਟ ਹੀ ਆ, ਠੀਕ ਆ ਬਾਈ। ਲੈ ਮਿੱਤਰੋ, ਇਹ 13,000 ਦੇ ਵਿੱਚ ਮਿਲ ਜੂਗੀ, ਸਾਲ ਤੋਂ ਘੱਟ ਹੀ ਇਹਦੀ ਉਮਰ ਆ, 9-10 ਮਹੀਨਿਆਂ ਦੀ ਹੋਊਗੀ, ਹਨਾ ਬਾਈ?
ਹਾਂ, ਹੋਊਗੀ।
ਦੁੱਧ ਚੁੰਗਦਾ ਹੀ ਬੱਚਾ ਹਜੇ ਤਾਂ ਫਿਰ, ਹਨਾ?
ਹਾਂ, ਉਹ ਤਾਂ ਪੱਠੇ ਪੁੱਠੇ ਵਧੀਆ ਖਾਂਦੀ।
ਪੱਠੇ ਪੁੱਠੇ ਵਧੀਆ ਖਾਂਦੀ ਹੈ।
ਹਾਂ।
ਠੀਕ ਆ ਬਾਈ। ਤੇ ਨੀਲੀ ਰਾਵੀ ਚ ਤਾਂ ਨਹੀਂ ਆਉਂਦੀ, ਹਨਾ ਬਾਈ?
ਨਹੀਂ, ਬੂਰੀ ਆਉਂਦੀ, ਉਦਾਂ ਆਉਂਦੀ ਨਹੀਂ।
ਪੈਰਾਂ ਤੇ ਨਿਸ਼ਾਨ ਹੈਗੇ ਆ।
ਪੈਰਾਂ 'ਚ ਤੇ ਅੱਖਾਂ 'ਚ ਹੈ ਨਹੀਂ।
ਅੱਖਾਂ ਤੇ ਹੈ ਨਹੀਂ ਜਵਾਬ, ਹਨਾ ਬਾਈ?
ਕੱਟੀ ਨੂੰ ਚੰਗੀ ਹੈ।
ਕੱਟੀ ਚੰਗੀ, ਮਤਲਬ ਦੋ ਬੋਰੀਆਂ ਖਾ ਕੇ ਵਧੀਆ ਬਣ ਜਾਣਾ ਇਹਨੇ।
ਹਾਂ।
ਤੇ ਇਹ ਤਿੰਨ ਜਾਨਵਰ ਸੀ ਬਾਈ ਬੰਟੀ ਦੇ ਕੋਲੇ ਤੇ ਲੋਹਾਮ ਪਿੰਡ ਦੇ ਵਿੱਚ ਆ, ਤੇ ਨੰਬਰ ਮੈਂ ਬਾਈਆਂ ਦਾ ਸਕਰੀਨ ਦੇ ਉੱਤੇ ਲਾ ਦੂੰਗਾ, ਜਿਹੜਾ ਨੰਬਰ ਇਹਨਾਂ ਨੇ ਲਵਾਉਣਾ ਹੋਇਆ ਗੱਲਬਾਤ ਲਈ ਫੋਨ ਲਾ ਲਿਓ।
ਧੰਨਵਾਦ।
ਧੰਨਵਾਦ, ਸ਼ੁਕਰੀਆ। ਲੋਹਾਮ ਪਿੰਡ ਆ, ਜ਼ਿਲ੍ਹਾ ਫਿਰੋਜ਼ਪੁਰ ਆ। ਧੰਨਵਾਦ।